ਸਰ, ਕੀ ਨਾਮ ਹੈ ਆਪ ਜੀ ਦਾ ਜੀ?
ਸ਼੍ਰੀਮਾਨ ਜੀ, ਮੇਰਾ ਨਾਮ ਕੁਲਵੰਤ ਸਿੰਘ ਹੈ।
ਅੱਛਾ ਜੀ, ਤੇ ਕੀ ਮਸਲਾ ਕੀ ਹੈ ਸਰ, ਅੱਜ ਤੁਸੀਂ ਇੱਥੇ ਸਾਨੂੰ ਬੁਲਾਇਆ ਇੱਥੇ ਜੀ?
ਮਸਲਾ ਇਹ ਵੀਰ ਜੀ, ਮੈਂ ਕੋਠੀ ਦੀ ਉਸਾਰੀ ਸ਼ੁਰੂ ਕੀਤੀ ਸੀ ਤੇ ਮੇਰੇ ਬਰਖਲਾਫ ਸੁੱਚਾ ਸਿੰਘ ਨੇ ਪਹਿਲਾਂ ਥਾਣੇ ਦਰਖਾਸਤ ਦਿੱਤੀ। ਥਾਣੇ ਮੈਂ ਉਹਦੇ ਵਿੱਚ ਆਪਦਾ ਪ੍ਰੂਫ ਰੱਖੇ ਸਾਰੀ, ਮੈਂ ਦਸ ਗੱਲ ਦੱਸੀ। ਫਿਰ ਥਾਣੇ ਤੋਂ ਹਟ ਕੇ ਇਹਨੇ ਕੋਰਟ 'ਚ ਕੇਸ ਪਾਤਾ। ਕੋਰਟ ਨੇ ਜਦਕਿ ਅਦਾਲਤ ਨੇ ਇਹਨੂੰ ਨੌ ਤਰੀਕ ਨੂੰ ਸਟੇਟਸ ਕੋ ਕਰ ਦਿੱਤਾ। ਉਦੋਂ ਬਾਅਦ 'ਚ ਮੈਂ ਆਪਣਾ ਪੱਖ ਰੱਖਦੇ ਵਕੀਲ ਪੇਸ਼ ਕੀਤਾ ਛੱਬੀ ਤਰੀਕ ਨੂੰ। ਛੱਬੀ ਤੋਂ ਬਾਅਦ ਜੱਜ ਨੇ ਸਤਾਈ ਤਰੀਕ ਪਾਤੀ ਤੇ ਸਤਾਈ ਤਰੀਕ ਨੂੰ ਜੱਜ ਸਾਹਿਬ ਨੇ ਸਟੇ ਤੋੜ ਦਿੱਤਾ। ਤੋੜਨ ਤੋਂ ਬਾਅਦ ਜੱਜ ਸਾਹਿਬ ਨੇ ਕਮੇਟੀ ਦਾ ਗਠਨ ਕਰ ਦਿੱਤਾ, ਜਿਹਦੀ ਕਿ ਤਰੀਕ ਦਸ ਤਰੀਕ ਦਿੱਤੀ ਗਈ ਹੈ, ਅਤੇ ਸਾਨੂੰ ਦੋਵਾਂ ਪਾਰਟੀਆਂ ਨੂੰ ਪੱਚੀ ਪੱਚੀ ਸੌ ਰੁਪਈਆ ਦੇਣ ਵਾਸਤੇ ਕਿਹਾ। ਉਹ ਮੈਂ ਪੱਚੀ ਸੌ ਰੁਪਈਆ ਦੇ ਦਿੱਤਾ, ਜਮ੍ਹਾਂ ਕਰਾ ਦਿੱਤਾ ਤੇ ਦਸ ਤਰੀਕ ਦੀ ਵੇਟ ਕਰਨ ਵਾਸਤੇ ਮੈਨੂੰ ਕਿਹਾ ਸੀ ਜੱਜ ਸਾਹਿਬ ਨੇ।
ਅਸਲ 'ਚ ਮਸਲਾ ਕੀ ਹੈ, ਮਸਲਾ ਕਿਸ ਚੀਜ਼ ਦਾ ਹੈ ਜੀ?
ਮਸਲਾ ਸਰ ਕੰਧ ਦੀ ਉਸਾਰੀ ਦਾ ਹੈ, ਕੋਠੀ ਦਾ। ਕੋਠੀ ਮੈਂ ਆਪਦੀ ਜ਼ਮੀਨ ਦੇ ਵਿੱਚ ਜੱਦੀ ਜਾਇਦਾਦ ਵਿੱਚ ਪਾਉਣ ਡਿਆ ਤੇ ਕੱਲ੍ਹ ਸਾਢੇ ਕੁ ਨੌ ਵਜੇ ਪ੍ਰਸ਼ਾਸਨ ਆਇਆ, ਉਹਦੇ ਨਾਲ ਡੀਐਸਪੀ ਸੁਖਵਿੰਦਰ ਸਿੰਘ ਸੀ, ਜਿਹਨੇ ਮੈਨੂੰ ਤੇ ਉਹਦੇ ਨਾਲ ਕੁਝ ਕਿਸਾਨ ਯੂਨੀਅਨ ਦੇ ਬੰਦੇ ਸੀ, ਯਾਨੀ ਕਿ ਪੱਚੀ ਤੋਂ ਤੀਹ ਬੰਦੇ ਆ ਕੇ ਘਰ ਆ ਕੇ ਮੈਨੂੰ ਤੇ ਮੇਰੀ ਮਿਸਿਸ ਜੀ ਨੂੰ ਜਾ ਕੇ ਬਹੁਤ ਜ਼ਿਆਦਾ ਦਬਾਇਆ ਤੇ ਡਰਾਇਆ ਧਮਕਾਇਆ ਵੀ ਅਗਰ ਜੇ ਤੂੰ ਇਸ ਨੂੰ ਸੁੱਚਾ ਸਿੰਘ ਨੂੰ ਉਸਾਰੀ ਨਹੀਂ ਕਰਨ ਦੇਂਗਾ, ਜੇ ਤੂੰ ਕੰਧ ਦੀ ਬੱਲੇ ਨਹੀਂ ਕਰੇਗਾ ਤੇ ਤੇਰੇ ਤੇ ਅਸੀਂ ਝੂਠਾ ਕੇਸ ਪਾ ਦਾਂਗੇ। ਤੇ ਮੇਰੀ ਇਹ ਪ੍ਰਸ਼ਾਸਨ ਤੇ ਮੰਗ ਆ ਕਿ ਮੈਨੂੰ ਇਹ ਡਿਪਟੀ ਸਾਹਿਬ ਤੋਂ ਡਰ ਆ ਕਿ ਮੇਰੇ ਤੇ ਝੂਠਾ ਪਰਚਾ ਨਾ ਕਰ ਦੇਵੇ ਕੋਈ ਅਤੇ ਮੇਰੇ ਪਰਿਵਾਰ ਤੇ ਜਾਂ ਕਿਸੇ ਜੀਅ ਤੇ ਕੋਈ ਨਾ ਕਰ ਦੇ। ਦੂਜਾ ਸਾਡਾ ਜ਼ਮੀਨ ਦਾ ਹੈ, ਜ਼ਮੀਨ ਵੀ ਸਾਡੀ ਧੱਕੇ ਨਾਲ ਪ੍ਰਸ਼ਾਸਨ ਉਹਨਾਂ ਨੂੰ ਹੋਣੀ ਚਾਹੁੰਦਾ ਹੈ।
ਮਤਲਬ ਕਿ ਜਿਹੜਾ ਕੋਰਟ ਦੇ ਵੱਲੋਂ ਮਤਲਬ ਕਿ ਤੁਹਾਨੂੰ ਇੱਕ ਸਿੱਟ ਬਣਾ- ਬਣਾਈ ਗਈ ਹੈ ਜੀ?
ਹਾਂਜੀ ਹਾਂ, ਸਾਨੂੰ ਕੋਰਟ ਤੇ ਪੂਰਾ ਮਾਣ ਭਰੋਸਾ ਹੈ ਕਿ ਜੋ ਜੱਜ ਸਾਹਿਬ ਫੈਸਲਾ ਦਸ ਤਰੀਕ ਨੂੰ ਦੇਣਗੇ, ਉਸ 'ਤੇ ਮੈਂ ਅਮਲ ਕਰੂੰਗਾ ਪੂਰਾ।
ਹੁਣ ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਸਰ ਪ੍ਰਸ਼ਾਸਨ ਤੋਂ ਇਹੋ ਮਦਦ ਕਰਨਾ ਚ- ਅਪੀਲ ਕਰਨਾ ਚਾਹੁੰਦਾ ਕਿ ਮੇਰੀ ਮਦਦ ਕੀਤੀ ਜਾਵੇ, ਜੋ ਸੱਚਾਈ ਆ ਉਹ ਕੀਤੀ ਜਾਵੇ, ਕਿ ਨਾ ਕਿ ਲੋਕਾਂ ਦੇ ਕਿਸਾਨ ਯੂਨੀਅਨ ਦੀ ਗੱਲ ਸੁਣ ਕੇ ਤੇ ਮੇਰੇ ਤੇ ਉਲਟੀ ਕਾਰਵਾਈ ਕੀਤੀ ਜਾਵੇ।
ਤੁਸੀਂ ਕੋਈ ਹੋਰ ਵੀ ਦਰਖਾਸਤ ਦਿੱਤੀ ਆ ਜੀ ਕਿਸੇ ਪ੍ਰਸ਼ਾਸਨ ਨੂੰ ਤਾਂ?
ਹਾਂਜੀ, ਮੈਂ ਜੀ ਕੱਲ੍ਹ ਡੀਜੀਪੀ ਸਾਹਿਬ ਨੂੰ ਦੇ ਕੇ ਆਇਆ, ਡੀਜੀਪੀ ਚੰਡੀਗੜ੍ਹ ਪੰਜਾਬ ਨੂੰ ਦਿੱਤੀ ਆ, ਇੱਕ ਮੁੱਖ ਮੰਤਰੀ ਸਾਹਿਬ ਨੂੰ ਦਿੱਤੀ ਆ ਤੇ ਇੱਕ ਜੱਜ ਸਾਹਿਬ ਨੂੰ ਦੇ ਕੇ ਆਇਆ।
ਜੀ ਸੁੱਚਾ ਸਿੰਘ ਜੀ, ਜਿਹੜਾ ਤੁਹਾਡਾ ਜ਼ਮੀਨ ਦਾ, ਘਰ ਦਾ, ਜਿਹੜਾ ਕੋਠੇ ਦਾ ਇੱਕ ਕੰਧ ਨੂੰ ਲੈ ਕੇ ਜਿਹੜਾ ਵਿਵਾਦ ਏ, ਉਹਦੇ ਪਿੱਛੇ ਕਾਰਨ ਕੀ ਏ? ਜਿਹੜੀ ਦੂਜੀ ਧਿਰ ਕੁਲਵੰਤ ਸਿੰਘ ਏ, ਉਹ ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਨੇ, ਮਤਲਬ ਕਿ ਕਿ ਸਾਡਾ ਮਤਲਬ ਕਿ ਕੰਧ ਨੂੰ ਲੈ ਕੇ, ਉਹ ਅਸਲ 'ਚ ਮਸਲਾ ਕੀ ਹੈ ਸਾਰਾ?
ਉਹ ਸਰ ਮਸਲਾ ਹੈਗਾ ਵੀ ਸਾਡੀ ਜਿਹੜੀ ਤੋੜ ਹੀ ਕੰਧ ਹੈਗੀ ਆ, ਬਿਜਲੀ ਸਾਡੀ ਕੰਧ ਹੈ, ਇਹ ਮੇਰੇ ਚਾਚੇ ਦੇ ਲੜਕੇ, ਮੈਂ ਇਹਨਾਂ ਤਾਏ ਦਾ ਲੜਕਾ ਹੈ। ਬਾਕੀ ਇਹ ਸਾਡੀ ਸੱਤਰ ਅੱਸੀ ਫੁੱਟ ਜਿਹੜੀ ਆ ਕੰਧ ਤੋੜ ਹੀ ਵਿਚਲੀ ਸਾਂਝੀ ਆ, ਨੌ ਆਪਣਾ ਨੌ ਇੰਚੀ। ਉਸ ਤੋਂ ਬਾਅਦ ਮੈਂ ਸੰਨ ਨੜਿਨਵੇਂ ਦੇ ਵਿੱਚ ਮਕਾਨ ਪਾਏ ਤੇ ਮੈਂ ਆਪਦੇ ਪਾਸੇ ਇੱਕ ਪੜਦੀ ਕੰਧ ਪੁਰਾਣੀ ਕਰਕੇ ਤੇ ਕੰਧ ਹੋਈ ਨੂੰ ਹੋ ਗਏ ਤਕਰੀਬਨ ਪੰਜਾਹ ਪੰਜਾਹ ਸੱਠ ਸਾਲ ਇਹ ਕੰਧ ਨੂੰ, ਤੇ ਪੁਰਾਣੀ ਕੰਧ ਹੋਣ ਕਰਕੇ ਮੈਂ ਨਾਲ ਪੜਦੀ ਕਰ ਲਈ।
ਇਹਨਾਂ ਦਾ ਪਹਿਲੋਂ ਮ- ਜਿਹੜਾ ਮਕਾਨ ਸੀ ਉਹ ਤੋਂ ਮਤਲਬ ਕੱਚੇ ਮਕਾਨ ਸੀ ਨਾਲ ਜਿਹੜੇ ਜੀ?
ਤੇ ਮੈਂ ਉਹ ਨਹੀਂ, ਉਹ ਨਾਲ ਪੱਕੇ ਸੀ, ਹੈ ਪੱਕੇ ਸੀ, ਡਾਟ ਵਾਲਾ ਮਕਾਨ ਸੀ।
ਅੱਛਾ, ਡਾਟ ਵਾਲਾ ਮਕਾਨ।
ਹਾਂ, ਡਾਟ ਵਾਲਾ ਮਕਾਨ ਸੀ, ਪੱਕੇ ਸੀ। ਤੇ ਉਸ ਤੋਂ ਬਾਅਦ ਮੈਂ ਨੜਿਨਵੇਂ ਦੇ ਵਿੱਚ ਆਪਦੀ ਮਕਾਨ ਇੱਧਰ ਪਾਏ ਤੇ ਮੈਂ ਨਾਲ ਪੜਦੀ ਕਰ ਲਈ। ਮੈਂ ਕੱਲ੍ਹ ਨੂੰ ਇਹ ਪਾਉਣਗੇ ਨਾ ਪੜਦੀ ਕਰ ਲੈਣਗੇ, ਭਾਵੇਂ ਨੌ ਇੰਚੀ ਕਰ ਲੈਣਗੇ, ਇਹ ਉੱਤੇ ਰੱਖ ਲੈਣਗੇ। ਅੱਛਾ, ਇਹਨਾਂ ਨੇ ਹੁਣ ਮਕਾਨ ਪਾਉਣ ਲੱਗੇ, ਇਹਨਾਂ ਨੇ ਉਹ ਨੌ ਇੰਚੀ ਜਿਹੜੀ ਸਾਂਝੀ ਕੰਧ ਸੀ ਉਹ ਢਾਹ ਤੀ।
ਹੂੰ।
ਚਲੋ ਢਾਹ ਤੀ, ਸਾਨੂੰ ਪਤਾ ਲੱਗਾ ਤੇ ਫਿਰ ਮੈਂ ਹੀ ਮੈਂ ਥਾਂ ਥਾਣੇ ਦਰਖਾਸਤ ਵੀ ਦਿੱਤੀ। ਦੋ ਤਿੰਨ ਪਿੰਡਾਂ ਦੇ ਬੰਦੇ ਇਕੱਠੇ ਕੀਤੇ ਆਪਣੇ ਪੰਚਾਇਤ ਦੇ, ਉਹਨਾਂ ਨੂੰ ਇਹਨਾਂ ਦੱਸਿਆ ਵੀ ਅਸੀਂ ਜੇ ਢਾਈ ਆ ਤਾਂ ਅਸੀਂ ਕੰਧ ਇਹ ਕਰ ਦਾਂਗੇ। ਸੱਤ ਤਰੀਕ ਦਾ ਇਹਨਾਂ, ਮਾਰਚ ਦੀ ਸੱਤ ਤਰੀਕ ਦਾ ਇਹਨਾਂ ਨੇ ਵਾਅਦਾ ਲੈ ਲਿਆ ਵੀ ਅਸੀਂ ਇਹ ਕੰਧ ਜਿਹੜੀ ਕਰ ਦਾਂਗੇ। ਚਲੋ ਉਹ ਪੰਚਾਇਤ ਨੂੰ ਆਖੇ ਵੀ ਬੰਦੇ ਭਈ ਇਹ ਤਾਂ ਬਹੁਤ ਸਿੱਧੇ ਲੱਗੇ ਆ, ਤੇ ਮੈਂ ਕਿਹਾ ਟਾਈਮ ਲੰਘਾਉਂਦੇ ਆ, ਕਰਨੀ ਨਹੀਂ। ਉਹ ਗੱਲ ਸੱਤ ਤਰੀਕ ਲੰਘ ਗਈ, ਫਿਰ ਹੋਰ ਦਸ ਦਿਨ ਲੰਘ ਗਏ, ਸਾਨੂੰ ਮਿਸਤਰੀ ਨਹੀਂ ਮਿਲਿਆ। ਇਹ ਹੁਣ ਕਰੀਬਨ ਤਿੰਨ ਮਹੀਨੇ ਹੋ ਗਏ, ਇਹਨਾਂ ਨੇ ਕੋਈ ਕੰਧ, ਇਹਨਾਂ ਆਖਿਆ ਵੀ ਅਸੀਂ ਜਿੱਦਣ ਅਸੀਂ ਆਦਾ ਲੈਂਟਰ ਥੱਲੇ ਵਾਲਾ ਪਾਵਾਂਗੇ ਉਹਦੇ ਨਾਲ ਹੀ ਕੰਧ, ਇਹਨਾਂ ਲੈਂਟਰ ਪਾ ਲਿਆ ਲੇਕਿਨ ਉਹ ਥਾਂ ਖਾਲੀ ਛੱਡਤੀ। ਹੁਣ ਇਹ ਕਹਿੰਦੇ ਆ ਵੀ ਨਾ ਤਾਂ ਇਹ ਕੰਧ ਕਰਨੀ ਆ ਤੇ ਨਾ ਕਰਨ ਦੇਣੀ ਆ। ਉਹ ਥਾਂ ਇਹ ਉੱਥੇ ਮੇਰੀ ਕੰਧ ਦੇ ਵਿੱਚ ਰੋਜ਼ ਰੋਜ਼ਾਨਾ ਮੋਟਰ ਚਲਾ ਕੇ ਪਾਣੀ ਛੱਡ ਦਿੰਦੇ ਆ ਵੀ ਤੇਰੀ ਕੋਠੀ ਡਿੱਗਣੀ ਡਿੱਗਣੀ ਆ। ਕੱਲ੍ਹ ਨੂੰ ਮੇਰੀ ਕੋਠੀ ਡਿੱਗਦੀ ਆ, ਕੋਈ ਨੁਕਸਾਨ ਹੁੰਦਾ, ਇਹ ਜ਼ਿੰਮੇਵਾਰੀ ਇਹਨਾਂ ਦੀ ਹੋਏਗੀ। ਹਾਂਜੀ, ਉਹ ਅੱਛਾ, ਉਹ ਤੋਂ ਬਾਅਦ ਮੈਂ ਅਦਾਲਤ 'ਤੇ ਚਲੇ ਗਿਆ, ਉੱਥੇ ਮੈਨੂੰ ਸਟੇਅ ਮਿਲ ਗਿਆ। ਸਟੇਅ ਮਿਲਣ ਤੋਂ ਬਾਅਦ ਫਿਰ ਜੋ ਬਹਿਸ ਹੋਈ, ਇਹਨਾਂ ਨੇ ਕਿਹਾ ਆਦਾ ਪੱਖ ਰੱਖਿਆ ਵੀ ਸਾਨੂੰ ਦੂਜੀਆਂ ਕੰਧਾਂ ਕਰ ਲੈਣ ਲੈਣ ਦਿਓ। ਤੇ ਉਹ ਅਦਾਲਤ ਨੇ ਆਖਿਆ ਵੀ ਚਲੋ ਦੂਜੀਆਂ ਕੰਧਾਂ ਕਰ ਲਓ, ਉਹ ਕੰਧ ਛੇੜਨੀ ਨਹੀਂ। ਪੰਚਾਇਤ ਨੇ ਪਰਲੇ ਬੰਨੇ ਇਹਨਾਂ ਨੂੰ ਦੋ ਫੁੱਟ ਜਗ੍ਹਾ ਹੋਰ ਦਵਾਈ ਸੀ ਮੇਰੀ ਪੈਲੀ ਚੋਂ, ਤੇ ਉਹਦੇ ਆਖੇ ਲੱਗੇ ਪੰਚਾਇਤ ਆਖੇ ਹੁਣ ਥਾਂ ਇਹਨਾਂ ਨੂੰ ਨਹੀਂ ਦੇਣਾ, ਇਹ ਜਿੱਥੇ ਮੇਰੀ ਕੰਧ ਆ, ਇਹਨਾਂ ਪਹਿਲਾਂ ਕੰਧ ਸੀ ਉੱਥੇ ਹੀ ਕਰ ਲੈਣ।
ਅਦਾਲਤ ਨੇ ਇੱਕ ਸੈੱਟ ਵੀ ਬਣਾਇਆ ਜੀ ਜਿਹੜਾ
ਤਾਂ ਹਾਂ, ਉਹਨਾਂ ਮੈਡਮ ਇੱਕ ਜਗਾ ਕੇ ਉਹਨਾਂ ਰਿਪੋਰਟ ਦੇਣੀ ਆਣ ਕੇ, ਰਿਪੋਰਟ ਆਣ ਕੇ ਚੈੱਕ ਕਰਕੇ ਮੌਕੇ 'ਤੇ ਆਣ ਕੇ ਉਹਨਾਂ ਰਿਪੋਰਟ ਦੇਣੀ ਆ।
ਉਹ ਕਿੰਨੀ ਤਰੀਕ ਦੀ ਰੱਖੀ ਜੀ?
ਉਹ ਹੁਣ ਚੌਦਾਂ ਤਰੀਕ ਰੱਖੀ, ਪਹਿਲਾਂ ਦਸ ਤਰੀਕ ਰੱਖੀ ਸੀ, ਹੁਣ ਉਹਨਾਂ ਚੌਦਾਂ ਤਰੀਕ ਰੱਖੀ ਆ। ਕੋਈ ਕੰਮ ਪੈ ਗਏ ਉਹਨਾਂ ਨੂੰ ਤੇ ਉਹਨਾਂ ਨੇ ਚੌਦਾਂ ਤਰੀਕ ਨੂੰ ਆਉਣਾ।
ਕੱਲ ਪ੍ਰਸ਼ਾਸਨ ਅਧਿਕਾਰੀ ਵੀ ਤੁਹਾਡੇ ਕੋਲ ਇੱਥੇ ਆਏ ਰਹਿਣੇ।
ਹਾਂ, ਕੱਲ੍ਹ ਨੂੰ ਡਿਪਟੀ ਸਾਹਿਬ ਦੇ ਪਰਸੋਂ ਨੂੰ ਸੱਦਿਆ ਸੀ ਉੱਥੇ, ਫਿਰ ਉਹਨੇ ਪਰਸੋਂ ਟਾਈਮ ਮੌਕੇ 'ਤੇ ਇੱਥੇ ਰੱਖ ਲਿਆ। ਉਹ ਡਿਪਟੀ ਸਾਹਿਬ ਨੇ ਕਿਹਾ ਵੀ ਇਹ ਕੰਮ ਤਾਂ ਸਿੱਧਾ ਹੈ, ਜਾਂ ਤਾਂ ਇਹਨੂੰ ਕੰਧ ਕਰ ਕਰਨ ਲੈਣ ਦਿਓ ਤੇ ਜਾਂ ਤੁਸੀਂ ਕਰ ਦਿਓ, ਤੇ ਜੇ ਤੁਸੀਂ ਕਰ ਦਿਓ, ਜਿੰਨਾ ਤੁਸੀਂ ਖਰਚਾ ਕਰੋਗੇ ਓਨਾ ਹੀ ਇਹਨਾਂ ਤੋਂ ਪੈਸੇ ਦਵਾ ਦਾਂਗੇ। ਉਹਦੇ ਨਾ ਅਸੀਂ ਕਰਨੀ ਨਾ ਕਰਨ ਦੇਣੀ। ਹਾਂਜੀ, ਤੇ ਉਹਦਾ ਇਹਦਾ ਇਹ ਜਾਂ ਹਾਂ ਜਾਂ ਨਾ ਸ਼ਾਮ ਤੱਕ ਮੈਨੂੰ ਦੱਸ ਦਿਓ। ਡਿਪਟੀ ਸਾਹਿਬ ਨੇ ਕਿਹਾ ਵੀ ਸ਼ਾਮ ਤੱਕ ਦੱਸ ਦਿਓ ਜੇ ਵੀ ਹਾਂ ਜਾਂ ਨਾ, ਫਿਰ ਮੈਂ ਆਪਦੀ ਕਾਰਵਾਈ ਕਰੂੰਗਾ। ਚਲੋ ਇਹਨਾਂ ਨੇ ਪਤਾ ਸ਼ਾਮੀ ਕੀ ਦੱਸਿਆ ਕਿ ਕੀ ਨਹੀਂ ਦੱਸਿਆ, ਇਹ ਵਾਹਿਗੁਰੂ ਨੂੰ ਪਤਾ। ਹਾਂਜੀ, ਤੇ ਉਸ ਤੋਂ ਬਾਅਦ ਰਹਿ- ਬਾਕੀ ਰਹਿ ਗਿਆ ਪੈਲੀ ਦੀ ਗੱਲ। ਪੈਲੀ ਜਿਹੜੀ ਆ ਇਹਨਾਂ ਦੀ ਭਰਜਾਈ ਤੋਂ ਲਈ ਆ ਜੀ। ਜਦੋਂ ਦੋ ਹਿੱਸਾ ਬਣਦਾ ਸੀ, ਹਿੱਸਾ ਪਾ ਕੇ ਜਿੱਥੇ ਤੇ ਹਿੱਸਾ ਬਣਦਾ ਸੀ, ਕਬਜ਼ਾ ਕਬਜ਼ੇ ਤੋਂ ਕਬਜ਼ਾ ਲਿਆ। ਉਹ ਪੈਲੀ ਨੂੰ ਸਾਨੂੰ ਦੋ ਸਾਲ ਹੋ ਵਾਹੁੰਦੀ ਨੂੰ ਚੱਲਿਆ। ਐਤਕੀ ਅਸੀਂ ਪੈਲੀ ਵਾਹੀ ਵੀ ਆ, ਕੱਦੂ ਵੀ ਮਾਰਿਆ, ਅੱਧੀ ਝੋਨਾ ਲੱਗ ਗਿਆ, ਅੱਧੇ ਜਿੰਨਾ ਲਾਉਣ ਨਹੀਂ ਦਿੱਤਾ, ਬੰਦੇ ਭਜਾਤੇ ਆ। ਹਾਂਜੀ, ਜੇ ਹੁਣ ਆਂਹਦੇ ਜਿੱਥੇ ਮੈਂ ਆਣਾ ਵੀ ਚਲੋ ਤੁਸਾਂ ਪੈਲੀ ਅੱਗੇ ਜਿਹੜੀ ਅੱਗੇ ਜਿੱਥੇ ਮੇਰਾ ਹਿੱਸਾ ਹੋਰ ਬਣਦਾ ਸੀ ਤਿੰਨ ਚਾਰ ਕਨਾਲੀ, ਉੱਥੇ ਗਾਂਹ ਪੈਲੀ ਇਹਨਾਂ ਕਿਹਨੂੰ ਵੇਚੀ ਆ। ਮੈਂ ਇਹਨਾਂ ਨੂੰ ਕਿਹਾ ਤੁਸੀਂ ਉਹ ਤੋਂ ਕਬਜ਼ਾ ਲੈ ਕੇ ਦਿਓ ਮੈਨੂੰ, ਮੈਂ ਕੋਲ ਲਵਾਂ, ਤੂੰ ਵੇਚੀ ਆ ਤੇ ਮੈਂ ਉੱਥੇ ਚਲੇ ਜਾਂਦਾ।
ਆਂਹਦੇ ਇਹਨੂੰ ਹੋਰ ਹੋਰ ਕਿਸੇ ਜਗ੍ਹਾ ਦੇ ਦਾਂਗੇ, ਉੱਥੇ ਨਹੀਂ ਦੇਣੀ। ਮੈਂ ਕਿਹਾ ਨਹੀਂ, ਹੋਰ ਮੈਂ ਕਿਸੇ ਜਗ੍ਹਾ ਨਹੀਂ ਜਾਣਾ, ਮੈਂ ਤਾਂ ਫਿਰ ਆਪਦੀ ਪੈਲੀ ਜਾਊਂ ਜਿੱਥੇ ਮੇਰਾ।
ਹੁਣ ਜਿਹੜੀ ਇਹ ਤੁਹਾਡੀ ਕੋਠੀ ਦੇ ਮਤਲਬ ਕਿ ਜਿਹੜੀ ਕੰਧ ਦੇ ਇੱਕ ਵਿੱਚ ਗੈਪ ਆ, ਤੁਹਾਡਾ ਮਤਲਬ ਕਿ ਕਹਿਣ ਦਾ ਕਾਰਨ ਹੈ ਕਿ ਸਿਰਫ ਇਹ ਤੁਹਾਡੇ ਨੁਕਸਾਨ ਕਰਕੇ ਤੁਸੀਂ ਉਹ ਚੀਜ਼ ਨੂੰ ਕਰ ਰਹੇ ਹੋ?
ਯਾਰ ਮੇਰੇ ਕੋਲ ਪੜਦੀ ਨਾ, ਵੀ ਪੜਦੀ ਮੇਰੇ ਨਾਲ ਚਾਰ ਇੰਚ ਹੋਰ ਕਰ ਲਾਂ ਤੇ ਮੇਰੀ ਸੋੜ ਬਣ ਜੂ, ਮੇਰੀ ਉਤੋਂ ਚਾਰ ਇੰਚ ਦੇ ਖਲੋਤੀ ਆ। ਤੇ ਹੁਣ ਮੈਂ ਉਹ ਜਿਹੜੀ ਮੇਰੀ ਸਾਂਝੀ ਕੰਧ ਹੈ, ਜਿਹਨਾਂ ਢਾਹ ਤੀ ਆਦੇ ਇਹਨਾਂ ਨੇ ਕਰ ਲਿਆ, ਇਹਨੇ ਇਹਨਾਂ ਪਾ ਲਿਆ, ਬੀਮ ਪਾ ਲਏ, ਲੇਕਿਨ ਮੇਰਾ ਉਹ ਖਾਲੀ ਰਹਿਣ ਤੋਂ ਉਹਦੇ ਪਾਣੀ ਛੱਡ ਦਿੰਦੇ ਆ ਵੀ ਇਹਦੀ ਕੋਠੀ ਡਿੱਗ ਪਈ ਥੱਲੇ। ਹਾਂਜੀ, ਇਹ ਮੈਨੂੰ ਬਹੁਤ ਖ- ਖਰਾਬ ਕਰਦੇ ਆ। ਜੇ ਮੈਨੂੰ ਤਾਂ ਜਿਵੇਂ ਪੰਚਾਇਤ ਕਹਿੰਦੀ ਆ, ਮੈਂ ਤਾਂ ਉੱਤੇ ਹੀ ਮੰਨ ਜਾਂਦਾ, ਉਹਦਾ ਬੋਲਣਾ ਨਹੀਂ, ਮੈਂ ਤਾਂ ਬੋਲਦਾ ਨਹੀਂ ਗਾ। ਪਰਸੋਂ ਮੇਰੇ ਬੰਦੇ ਨਾਲ ਗੱਲ ਪਵਾ ਤੇ ਆਦੇ ਮੁੰਡੇ ਨੇ ਗੱਲ ਪਵਾ ਤੇ ਪਰਸੋਂ ਇਹਨਾਂ, ਫਿਰ ਅਸੀਂ ਡਿਪਟੀ ਸਾਹਿਬ ਕੋਲ ਗਏ ਆ, ਇਹਨਾਂ ਮੇਰੇ ਘਰ ਪਈ ਗੱਲ ਪ- ਬੰਦੇ ਮੁੰਡੇ ਗੱਲ ਪਵਾ ਤੇ।